ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਕੋਲ ਆਪਾਂ ਆਏ ਹਾਂ। ਤੇ ਏਅਰਪੋਰਟ ਦੇ ਨਾਲ ਹੀ ਜਿਹੜਾ ਵੀਰ ਜੀ ਦਾ ਘਰ ਆ, ਨਾਲ ਹੀ ਏਅਰਪੋਰਟ ਦੀ ਕੰਧ ਜਿਹੜੀ ਨਾਲ ਹੀ ਆ, ਤੇ ਮੇਨ ਗੇਟ ਵੀ ਤਕਰੀਬਨ ਇੱਥੋਂ ਕੋਈ ਇੱਕ ਕਿਲੋਮੀਟਰ ਦੇ ਲਾਗੇ ਬੰਨੇ ਹੀ ਆ। ਅੱਜ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ, ਇੱਕ ਗੱਭਣ ਤੇ ਦੋ ਸੂਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਮੈਂ ਨਾ ਭਾਜੀ ਘੰਟੇ ਦੇ ਘੰਟੇ ਵਿੱਚ ਵਿੱਚ ਵਿਕ ਜਾਂਦੀਆਂ ਤੇ।
ਠੀਕ ਆ, ਅੱਜ ਵੀ ਵੇਖ ਜਾਓ ਘੰਟੇ ਦੇ ਵਿੱਚ ਹੀ।
ਹਾਂਜੀ ਭਾਜੀ, ਵਿਕਣਗੀਆਂ ਭਾਜੀ, ਵੇਚਣ ਵਾਲਾ ਮੁੱਲ ਹੀ ਪਾਉਣਾ ਆਪਾਂ ਨਿੱਕਾ ਨਿੱਕਾ ਤੇ ਜਿਹੜੀਆਂ ਉਸੇ ਵਾਲੇ ਵਿਕਣ।
ਅੱਛਾ, ਮੁੱਲ ਹੀ ਛੋਟੇ ਛੋਟੇ।
ਹਾਂਜੀ, ਜ਼ਿਆਦਾ ਮੰਗੀ ਜਾਈਏ ਭਾਜੀ ਮਿਲਦਾ ਨਹੀਂ ਆ, ਜਾਇਜ਼ ਜਿਹਾ ਰੇਟ ਪਾਈਦਾ, ਉਸੇ ਵਾਲੇ ਵੀਰ ਵੀਡੀਓ ਵੇਖ ਕੇ ਫੋਨ ਲਾ ਦਿੰਦੇ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ, ਨਾਮ ਮੇਰਾ ਭਾਜੀ ਹਰਮਨ ਜੀ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਚਲੋ ਫਿਰ ਨਾਮ ਦੱਸ ਦਿਓ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਬਿਆਸੀ ਛੇ ਇਕਤਾਲੀ ਬਤਾਲੀ ਇੱਕ ਸੌ ਇਕੱਤੀ ਜੀ।
ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਆ ਹਨਾ,
ਉਹ ਏਅਰਪੋਰਟ ਤੋਂ ਭਾਈ ਕਿਲੋਮੀਟਰ ਜੇ ਸਾਰਾ ਘਰ।
ਜਿਹੜਾ ਮੇਨ ਗੇਟ ਉਹ ਤੋਂ ਇੱਕ ਕਿਲੋਮੀਟਰ ਹੈ ਹਨਾ।
ਹਾਂਜੀ ਭਾਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਦੀ ਇਹ ਤੋਂ ਹੀ ਆਪਾਂ ਕਰਨੀ ਆ। ਦੱਸੀਏ ਇਹਦੇ ਬਾਰੇ ਫਿਰ ਆਪਾਂ।
ਭਾਜੀ ਸੂਆ ਦੂਜੀ ਦੂਜਾ ਜੇ ਝੋਟੀ ਦਾ, ਤੇ ਦੁੱਧ ਭਾਜੀ ਬਾਰਾਂ ਤੇਰਾਂ ਲੀਟਰ ਕਰਵਾਈ ਜਾਊਗੀ।
ਅੱਛਾ ਅੱਛਾ
ਇਹ ਆ ਵੀ ਖੜਦੀ ਆ ਥੋੜੇ ਜਿਹੇ ਦਿਨ, ਚੌਦਾਂ ਪੰਦਰਾਂ ਦਿਨ ਲੈਂਦੀ ਹਲੇ।
ਅੱਛਾ, ਚਲੋ ਵੱਧ ਵੀ ਖੜ ਸਕਦੀ ਆ।
ਜਿੰਨਾ ਚਿਰ ਨੂੰ ਇਹਨੇ ਸੂਣਾ ਉਹਨਾਂ ਚਿਰ ਨੂੰ ਵਿਸਾਖੀ ਆਈ ਨਹੀਂ ਤਿਆਰ ਹੋ ਸਕਦੀ ਆ।
ਅੱਛਾ
ਜਿਹੜਾ ਕਾਰੋਬਾਰੀ ਵੀਰ ਸਾਂਭਣ ਵਾਲਾ ਵੀ ਲੈ ਸਕਦਾ।
ਠੀਕ ਆ, ਤੋਰੋ ਹਾਂ ਇੱਕ ਵਾਰੀ ਨਾ ਫਿਰ।
ਹਾਂਜੀ, ਲਾ ਵਿਸਾਖੀ ਭਾਜੀ ਜਿਹੜੀ ਮਰਜ਼ੀ ਮੰਡੀ ਵੇਚਦੇ ਝੋਟੀ।
ਠੀਕ ਆ, ਬਾਕੀ ਸੋਹਣੀ ਝੋਟੀ ਆ।
ਹੂੰ
ਆ ਚਿਹਰਾ ਇਹਦਾ ਇੱਕ ਵਾਰੀ ਦੇਖ ਸਕਦੇ ਜੀ। ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ, ਪਿੱਠ ਪੁੜੇ ਦੀ ਚੰਗੀ ਜਿਹੜੀ, ਬਾਕੀ ਚੰਗੀ ਤਿਆਰ ਹੋਣੀ ਆ ਥੱਲੇ।
ਪਿੱਠ ਪੁੜਾ ਭਾਜੀ ਬਹੁਤ ਚੰਗਾ ਲੱਗਾ ਝੋਟੀ ਨੂੰ।
ਆਹ ਦੇਖ ਸਕਦੇ ਹਵਾਨਾ ਇਹਦਾ ਥੱਲੇ, ਝਾਲਰ ਚੰਗੀ ਆ ਥੱਲੇ, ਚੰਗੀ ਤਿਆਰ ਹੋਣੀ ਆ। ਸਾਂਭੀ ਕਿਸੇ ਵੀ ਨੇ ਚੰਗੀ ਰੀਝ ਨਾ ਵਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਤਿਆਰ ਹੋਈ ਝੋਟੀ ਦੇ ਨੱਬੇ ਦੀ ਆ, ਹੁਣ ਆਪਾਂ ਸਾਂਭ ਛੱਡ ਕੇ ਦੇਣੀ ਆ।
ਹਾਂਜੀ, ਕਿੰਨੀ ਦੱਸਣਾ ਤੁਸੀਂ ਆ, ਵਿੱਚੋਂ ਕਰਦੀ ਮਾਨ ਹੋਰ
ਤੁਸੀਂ ਦੱਸ ਦਿਓ, ਪਝੱਤਰ ਦੀ ਦੇ ਦਈਏ, ਸੱਤਰ ਦੀ,
ਵੇਖ ਲਓ, ਕੋਈ ਛੋਟ ਛਾੜ ਕਰਨੀ ਕੋਈ ਹਜ਼ਾਰ ਖੰਡ ਤੇ।
ਦੋ ਹੋਰ ਭਾਜੀ ਛੱਡ ਦਈਏ ਅਠਾਹਠ ਹਜ਼ਾਰ ਦੀ ਝੋਟੀ ਦੇ।
ਅੱਛਾ, ਅਠਾਹਠ ਹਜ਼ਾਰ ਦੀ ਝੋਟੀ ਦੇ ਦੋਗੇ।
ਹਾਂਜੀ, ਮੌਕੇ ਤੇ ਭਾਜੀ ਤੁਹਾਨੂੰ ਪਤਾ ਥੋੜਾ ਬਹੁਤਾ ਹੁੰਦਾ ਹੁੰਦਾ।
ਚਲੋ ਬਾਕੀ ਵਿੱਚ ਮਾਨਤਨ ਮੌਕੇ ਤੇ ਹੋਰ ਹੋ ਜਾਊਗਾ। ਬਾਕੀ ਸੋਹਣੀ ਝੋਟੀ ਆ, ਪਿੱਠ ਪੁੜੇ ਤੋਂ ਚੰਗੀ ਆ ਜਿਹੜੀ।
ਹਾਂਜੀ,
ਬਾਕੀ ਜਿਹੜਾ ਕੋਈ ਪੰਦਰਾਂ ਵੀਹ ਦਿਨ ਸਾਂਭ ਲੂਗਾ ਤੇ ਚੰਗੇ ਪੈਸਿਆਂ ਦੀ ਝੋਟੀ ਤਿਆਰ ਹੋਣੀ ਆ। ਬਾਕੀ ਗਾੜੀ ਵੀ ਹੁਣ ਵਿਸਾਖੀ ਦਈ ਆ ਹੁਣ। ਤੇ ਹੁਣ ਇੱਕ ਆਹ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਆ। ਇਹ ਵੀ ਚੰਗੇ ਕੱਦ ਕਾਠ ਵਾਲੀ ਆ ਤੇ ਸਾਂਭੀ ਸੁੰਭੀ ਚੰਗੀ ਆ ਜਿਹੜੀ ਇਹ ਵੀ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਥੋੜਾ ਇਹਨੂੰ ਭਾਈ ਚੰਗਾ ਲੱਗਾ।
ਹਾਂ, ਦੇਖ ਸਕਦੇ ਕਾਫੀ ਪਿਆਰਾ ਥਣ ਹੈ ਜਿਹੜਾ ਇਹਦੇ ਕੋਲ ਵੀ। ਤੇ ਆਹ ਬੱਚਾ ਜਿਹਦਾ
ਹਾਂਜੀ ਭਾਜੀ, ਕੱਟਾ ਜੋ ਮਗਰ।
ਕਿੰਨੇ ਕੁ ਚਿਰ ਦਾ ਹੋਊਗਾ?
ਉਹ ਭਾਜੀ ਪੰਦਰਾਂ ਵੀਹਾਂ ਦਿਨਾਂ ਦਾ, ਕੋਈ ਵੀ ਮਹੀਨੇ ਦਾ ਮੰਨ ਲਿਆ, ਆਪਣੀ ਸਮਝ ਵੇਖ ਲੈ।
ਚਲੋ ਮਹੀਨੇ ਦੇ ਲਾਗੇ ਤੇ ਹੈਗਾ ਹੀ ਆ ਹਨਾ, ਹੋ ਸਕਦਾ ਕੋਈ ਬਾਹਰ ਵੀ ਹੋਵੇ।
ਹਾਂਜੀ ਭਾਜੀ, ਹਾਂਜੀ, ਆਪਣੀ ਸਮਝ ਵੇਖ ਲੈ ਵੀਰ ਭਰਾ।
ਤੇ ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਦੁੱਧ ਭਾਜੀ ਤੇ ਸਾਡੇ ਲੀਟਰ ਵਾਲਾ ਨੌ ਕਿਲੋ ਜੇ, ਆਪਾਂ ਅੱਠ ਕਰਕੇ ਦੇਣੀ ਆ, ਜਿਹੜਾ ਮਰਜ਼ੀ ਵੀਰ ਲੈ ਜੀ।
ਅੱਛਾ, ਠੀਕ ਹੈ, ਤੋਰੋ ਇੱਕ ਵਾਰੀ ਨੂੰ ਲੈ ਜਾਓ ਜੀ। ਬਾਕੀ ਸੋਹਣੀ ਝੋਟੀ ਹੈ ਇਹ ਵੀ। ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਜਿਹੜੀਆਂ ਇਹਦੀਆਂ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਮੁੱਲ ਭਾਈ ਜਾਇਜ਼ ਹੀ ਕਰੀਏ, ਤਾਜੀ ਸੂਈ ਹੋਵੇ ਮੈਂ ਪਚਾਸੀ ਦੀ ਆ, ਪਝੱਤਰ ਦੀ ਦੇ ਦਈਏ,
ਕਿੰਨਾ? ਹਾਂਜੀ, ਨਹੀਂ ਹੋਰ ਕਰੀਏ ਮਾਨ, ਪੂਰੇ ਸੱਤਰ ਦੀ।
ਬਹੱਤਰ ਦੀ ਕੋਈ ਨਹੀਂ ਭਾਜੀ ਦੇ ਦਾਂਗੇ।
ਠੀਕ ਆ, ਬਾਕੀ ਵਿੱਚ ਮਾਨਤਾਨ ਹੋਰ ਕਰ ਦੋਗੇ।
ਹਾਂਜੀ ਭਾਜੀ, ਮੌਕੇ ਤੇ ਭਾਜੀ ਹੋਊਗਾ ਥੋੜਾ ਬਹੁਤਾ।
ਠੀਕ ਆ।
ਹਾਂਜੀ ਭਾਜੀ।
ਤੇ ਹੁਣ ਆ ਗਈ ਆਪਣੇ ਕੋਲ ਇਹ ਤਾਜੀ ਸੂਈ ਜਾਪਦੀ ਜੀ।
ਇਹ ਭਾਜੀ ਕੱਲ ਦੁਪਹਿਰੇ ਸੂਈ ਜੇ ਦੋ ਕੁ ਵਜੇ ਨਾਲ।
ਹਾਂ, ਦੇ ਸਕਦੇ ਜੇ ਪੂਰੇ ਪੂਰੇ ਬਰਾਬਰ ਨਹੀਂ ਕੀਤੇ ਇਹਨੇ, ਕੱਲ ਦੀ ਸੂਈ ਆ ਜਿਹੜਾ ਦੱਸ ਦੇ। ਤੇ ਬੱਚਾ ਕੀ ਜਿਹਦੇ ਮਗਰ?
ਕੱਟੀ ਜੋ ਭਾਜੀ ਮਗਰ।
ਇਹਦੇ ਮਗਰ ਆ ਕਾਲੇ ਰੰਗ ਦੀ ਕੱਟੀ ਜੇ।
ਹਾਂਜੀ,
ਤੇ ਅਜੇ ਤੇ ਬੋਲਾ ਹੀ ਹੋਣਾ ਜੇ ਸਾਫ਼ ਤੇ ਕੀਤੀ ਨਹੀਂ ਹਨਾ।
ਬੋਲਾ ਭਾਜੀ ਅਜੇ ਇੱਕੋ ਹੀ ਚਵਾਈ ਹੋਈ ਏ, ਦੂਜੀ ਹੁਣ ਕਰਨੀ ਹੈ।
ਅੱਛਾ, ਅਜੇ ਇੱਕੋ ਹੀ ਚਵਾਈ ਕੀਤੀ ਆ, ਅਜੇ ਰਾਤੀ ਚੋਈ ਆ ਤੇ।
ਹਾਂਜੀ ਭਾਜੀ। ਹਾਂਜੀ, ਰਾਤੀ ਚੋਇਆ ਭਾਜੀ ਸਾਢੇ ਕੁ ਤਿੰਨ ਕਿਲੋ ਬੋਲਾ, ਕੱਟੀ ਨੂੰ ਰਜਾ ਕੇ।
ਅੱਛਾ ਅੱਛਾ, ਕਿੰਨਾ ਅਜੇ ਹੁਣ ਚੋਣ ਵਾਲੀ ਆ।
ਹਾਂਜੀ, ਤੇ ਹੁਣ ਚੋਣੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਾਂਜੀ ਭਾਜੀ, ਦੁੱਧ ਤੇ ਭਾਜੀ ਗਿਆਰਾਂ ਬਾਰਾਂ ਕਿਲੋ ਮੈਂ ਏਡੀ ਨੂੰ ਕੀ ਆਂਦਾ ਵਾ, ਜਿੱਦਾਂ ਕੱਦ ਵਜਨ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਚਲੋ ਲੈ ਜਾਓ ਉਧਰ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਭਾਜੀ ਇਹਦਾ ਵੀ ਜਾਇਜ਼ ਹੀ ਕਰੀਏ ਨੱਬੇ।
ਕਿੰਨਾ? ਨੱਬੇ ਜਾਇਜ਼ ਹੁੰਦਾ ਜੀ?
ਤੁਸੀਂ ਕਰ ਦੋ ਹੁਣ ਜਿੰਨਾ ਕਰਨਾ, ਤੁਸੀਂ ਆਪੇ ਕਰਨਾ।
ਛੋਟਾ ਜਿਹਾ ਮੁੱਲ ਕਰੀਏ ਇਹਦਾ ਵੀ। ਕਿੰਨੇ ਦੀ ਦਈਏ? ਪਚਾਸੀ ਦੀ?
ਬਿਆਸੀ ਪੂਰੇ ਦੀ ਭਾਜੀ।
ਅੱਛਾ, ਬਿਆਸੀ ਹਜ਼ਾਰ ਦੀ।
ਹਾਂਜੀ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋਰ ਕਰਾਂਗੇ।
ਹੋ ਅੱਛਾ, ਬਾਕੀ ਕੋ ਫੋਨ ਲਾਵੇ ਹਨਾ, ਮਾਨਤਾਨ ਮੌਕੇ ਤੇ ਹੋਰ।
ਹਾਂਜੀ ਭਾਜੀ। ਹਾਂਜੀ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ ਭਾਜੀ। ਵੀਰ ਜੀ ਸੂਈਆਂ ਮਈਆਂ ਦੇ ਆਪਣੀ ਤਸੱਲੀ ਕਰਕੇ ਖੜਨਾ ਹੈ, ਗੱਭਣ ਆਪਣੀ ਪਾਸ ਕਰਕੇ ਖੜਨਾ ਹੈ।
ਤਸੱਲੀ ਕਰਕੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਭਾਜੀ।
ਬਾਕੀ ਕੱਦ ਕਾਠ ਵਾਲੀਆਂ ਵੀ ਚੰਗੇ ਕੱਦ ਕਾਠ ਵਾਲੀ ਆ, ਤੇ ਇੱਥੇ ਆ ਕੇ ਤੁਸੀਂ ਆਪਣੀ ਆਪ ਵੇਖ ਕੇ ਪਸੰਦ ਕਰਕੇ ਆਪਣੀ ਮਰਜ਼ੀ ਨਾਲ ਫੇਰ ਹੀ ਪਸ਼ੂ ਖੜਨਾ ਹੈ ਜੀ।
ਹਾਂਜੀ ਭਾਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।